ਚੋਣ ਸਰਗਰਮੀਆਂ ਪੂਰੀ ਦੇ ਨਾਲ ਭਖ ਚੁੱਕੀਆਂ ਨੇ ਔਰ ਜੇਕਰ ਗੱਲ ਕੀਤੀ ਜਾਵੇ ਤਾਂ ਹੁਣ ਕੁਝ ਹੀ ਦਿਨ ਰਹਿ ਗਏ ਆ ਜਦ VOTING ਹੋਣੀ ਹੈ। ਐਵਜੇ ਦੇ ਵਿੱਚ ਸਾਰੀਆਂ ਹੀ ਪੋਲੀਟੀਕਲ ਪਾਰਟੀਆਂ ਦੇ ਵੱਲੋਂ ਇਸ ਸਮੇਂ ਆਪਣੀ ਪੂਰੀ ਵਾਹ ਲਾ ਦਿੱਤੀ ਗਈ ਹੈ। ਅੱਜ ਫਿਰੋਜ਼ਪੁਰ ਪਾਰਲੀਮੈਂਟ ਹਲਕੇ ਦੇ ਵਿੱਚ ਅਬੋਹਰ ਵਿਖੇ ਪ੍ਰਤਾਪ ਸਿੰਘ ਬਾਜਵਾ ਹੋ ਕੇ ਗਏ ਨੇ। ਪ੍ਰਤਾਪ ਸਿੰਘ ਬਾਜਵਾ ਉਹਨਾਂ ਦੇ ਵੱਲੋਂ ਅੱਜ ਲੋਕਾਂ ਨੂੰ ਸੰਬੋਧਨ ਕੀਤਾ ਗਿਆ। ਇਸੇ ਦੌਰਾਨ ਉਹਨਾਂ ਦੇ ਵੱਲੋਂ ਬੀਜੇਪੀ ਤੇ ਕਈ ਸਿਆਸੀ ਤੰਜ ਕਸੇ ਗਏ ਨੇ। ਗੱਲਬਾਤ ਕਰਾਂਗੇ, ਸਾਡੇ ਨਾਲ ਇਸ ਟਾਈਮ ਮੌਜੂਦ ਹੈਗੇ ਹੈ ਫਿਰੋਜ਼ਪੁਰ ਪਾਰਲੀਮੈਂਟ ਤੋਂ ਬੀਜੇਪੀ ਦੇ ਉਮੀਦਵਾਰ ਰਾਣਾ ਗੁਰਮੀਤ ਸਿੰਘ ਸੋਢੀ ਦੇ ਸੁਪੁੱਤਰ ਰਾਣਾ ਰਘੂਮੀਤ ਸਿੰਘ ਸੋਢੀ। ਉਹਨਾਂ ਨਾਲ ਗੱਲਬਾਤ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕੀ ਕਹਿਣਾ ਉਹਨਾਂ ਦਾ। ਜੀ ਸਰ, ਸਿਆਸੀ ਪੂਰੀ ਭਖ ਚੁੱਕੀ ਹੈ ਇਸ ਟਾਈਮ। ਅੱਜ ਪ੍ਰਤਾਪ ਬਾਜਵਾ ਹੁਣੀ ਆਉਂਦੇ ਆ, ਉਹ ਆ ਕੇ ਕਹਿੰਦੇ ਆ, ਰਾਣਾ ਗੁਰਮੀਤ ਸਿੰਘ ਸੋਢੀ ਹੁਣਾਂ ਨੂੰ ਲੈ ਕੇ ਇਹ ਗੱਲ ਕਹਿੰਦੇ ਆ ਕਿ ਕਾਂਗਰਸ ਦੇ ਵਿੱਚ ਵੀ ਜਾਖੜ ਹੁਣਾਂ ਦੇ ਨਾਲ ਜਿਹੜਾ ਨਹੀਂ ਬਣਦੀ ਸੀ ਤੇ ਔਰ ਹੁਣ ਵੀ ਨਹੀਂ ਬਣ ਰਹੀ।
ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਜੀ। ਹਰ ਪਰਿਵਾਰ ਦੇ ਵਿੱਚ ਦੋ ਡਿਫਰੈਂਟ ਵਿਊ ਪੁਆਇੰਟਸ ਹੁੰਦੇ ਆ, ਪਰ ਜਦੋਂ ਪਰਿਵਾਰ ਮੁਸ਼ਕਲ 'ਚ ਹੋਵੇ ਤਾਂ ਇਕੱਠੇ ਸਾਰੇ ਹੋ ਜਾਂਦੇ ਹੁੰਦੇ ਆ। ਅੱਜ ਜਦੋਂ ਲੜਾਈ ਲੱਗੀ ਹੋਈ ਹੈ, ਇਲੈਕਸ਼ਨ ਚੱਲ ਰਿਹਾ ਹੈ, ਅਸੀਂ ਸਾਰੇ ਅਲੱਗ ਆ, ਚਾਹੇ ਸਾਡੀ ਵਿਚਾਰ ਸੋਚ ਅਲੱਗ ਹੋਵੇ, ਪਰ ਅੱਜ ਸਾਰੀ ਸੋਚ ਤੇ ਵਿਚਾਰ ਮੋਦੀ ਜੀ ਦੇ ਨਾਲ ਹੀ ਜੁੜੀ ਹੈ। ਜੋ ਬੀਜੇਪੀ ਦੀ ਸੋਚ ਹੈ, ਉਹੀ ਦੋਨੋਂ ਲੀਡਰਾਂ ਦੀ ਸੋਚ ਹੈਗੀ ਹੈ। ਤੇ ਦੂਸਰੀ ਗੱਲ ਵਿਰੋਧ ਦੀ, ਆਪਸੀ ਵਿਰੋਧੀ ਦੀ ਗੱਲ ਜਿਹੜੀ ਹੈਗੀ ਹੈ, ਇਹੋ ਜਿਹੀ ਕੋਈ ਗੱਲ ਨਹੀਂ। ਬਿਲਕੁਲ ਜਾਖੜ ਸਾਹਿਬ ਤੇ ਉਹਨਾਂ ਦਾ ਪੂਰਾ ਪਰਿਵਾਰ ਸਾਡੇ ਪਰਿਵਾਰ ਨਾਲ ਉੱਥੇ ਪੂਰੀ ਕੈਂਪੇਨਿੰਗ ਕਰ ਰਿਹਾ ਹੈ। ਇਸ ਗੱਲ ਤੋਂ ਲੋਕਾਂ ਨੂੰ ਬੜੀਆਂ ਮਿਰਚਾਂ ਲੱਗ ਰਹੀਆਂ ਨੇ ਤੇ ਸਿਰਫ ਇਹ ਦਰਾਰ ਪਾਉਣ ਵਾਸਤੇ ਇਹੋ ਜਿਹੇ
ਬਾਜਵਾ ਸਾਹਿਬ ਇਹ ਵੀ ਗੱਲ ਆਖਦੇ ਆ ਆਪਣੇ ਸੰਬੋਧਨ ਦੇ ਦੌਰਾਨ ਕਿ ਕੇਂਦਰ ਦੇ ਵੱਲੋਂ ਪੰਜਾਬ ਦੇ ਫੰਡਸ ਜਿਹੜੇ ਹੈਗੇ ਆ, ਉਹ ਜਾਣਬੁੱਝ ਕੇ ਰੋਕੇ ਗਏ।
ਇਹੋ ਜਿਹੀ ਕੋਈ ਗੱਲ ਨਹੀਂ ਜੀ, ਸਗੋਂ ਉਲਟਾ ਹੈਗਾ, ਕਿਉਂਕਿ ਸਰਕਾਰ ਦੇ ਜਿਹੜਾ ਵੀ GST share ਬਣਦਾ ਹੈ, ਉਹ ਰੈਗੂਲਰਲੀ ਦਿੱਤਾ ਜਾ ਰਿਹਾ ਹੈ, ਜੋ ਵੀ ਕਾਨੂੰਨ ਦੇ ਹਿਸਾਬ ਨਾਲ ਦਿੱਤਾ ਜਾ ਰਿਹਾ ਹੈ। ਇਨਫੈਕਟ ਜਿਹੜੇ ਵੀ ਫੰਡਸ ਇੱਥੇ ਆ ਰਹੇ ਨੇ, ਉਹ ਪ੍ਰੈਜ਼ੈਂਟ ਜਿਹੜੀ ਮੌਜੂਦਾ ਆਮ ਆਦਮੀ ਗਵਰਨਮੈਂਟ ਹੈਗੀ ਹੈ, ਉਹ ਉਹਨੂੰ ਸਾਰੀ ਦੁਰਵਰਤੋਂ ਕਰ ਰਹੀ ਹੈਗੀ ਹੈ। ਜਿਹੜੇ ਪੈਸੇ ਨਰੇਗਾ 'ਚ ਜਾਣੇ ਚਾਹੀਦੇ, ਡਿਫਰੈਂਟ ਹੈਡਸ ਜਾਣੇ ਚਾਹੀਦੇ ਹੈ, ਉਹ ਕੋਈ ਮੋਸਟ ਆਫ them advertisement 'ਚ ਹੀ ਜਾ ਰਹੇ ਨੇ, ਉਹਦੀ ਦੁਰਵਰਤੋਂ ਕਰ ਰਹੇ ਨੇ ਤੇ ਨਾਂ ਕੀ ਲਾਉਂਦੇ ਨੇ ਕਿ ਜੀ ਸੈਂਟਰ ਨਹੀਂ ਸਾਨੂੰ ਦੇ ਰਹੀ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਜੇ ਸੈਂਟਰ ਨਾ ਦੇ ਰਹੀ ਹੁੰਦੀ ਤਾਂ ਅੱਜ ਇਹਨਾਂ ਤੋਂ ਤਨਖਾਹਾਂ ਵੀ ਨਾ ਦਿੱਤੀਆਂ ਜਾਂਦੀਆਂ।
ਨਹੀਂ, ਜੇਕਰ ਦੁਰਵਰਤੋਂ ਕੀਤੀ ਜਾ ਰਹੀ ਹੈ, ਮੰਨ ਲਓ ਐਡਵਰਟਾਈਜ਼ਮੈਂਟ 'ਚ ਲਗਾਏ ਜਾ ਰਹੇ ਪੈਸੇ, ਦੁਰਵਰਤੋਂ ਤੇ ਤਾਂ ਫਿਰ ਕੇਂਦਰ ਜਿਹੜਾ ਹੈਗਾ ਇਸ ਦੀ ਜਾਂਚ ਕਰ ਸਕਦਾ।
ਜਾਂਚ ਚੱਲ ਰਹੀ ਹੈ ਜੀ, ਬਕਾਇਦਾ ਚੱਲਦੀ ਰਹਿੰਦੀ ਹੈ ਐਂਡ ਰੈਗੂਲਰਲੀ ਕੈਗ ਜਿਹੜਾ ਹੈਗਾ, ਸੈਂਟਰਲ ਆਡੀਟਰ ਜਨਰਲ, ਉਹ ਇਹ ਹਾਈਲਾਈਟ ਕਰ ਰਿਹਾ ਹੈਗਾ। ਤੇ ਮੈਨੂੰ ਲੱਗਦਾ ਹੈ ਕਿ ਕਿਤੇ ਜਿਸ ਸਿਸਟਮ ਨਾਲ ਇਹ ਚੱਲ ਰਿਹਾ, ਕਿਤੇ ਫਾਈਨੈਂਸ਼ੀਅਲ ਐਮਰਜੈਂਸੀ ਨਾ ਲਾਣੀ ਪਵੇ ਪੰਜਾਬ ਦੇ ਵਿੱਚ।
ਆਪਾਂ ਵਾਪਸ ਥੋੜਾ ਜਿਹਾ ਫਿਰੋਜ਼ਪੁਰ ਪਾਰਲੀਮੈਂਟ ਤੇ ਆ ਜਾਂਦੇ ਆ। ਚੋਣ ਪ੍ਰਚਾਰ ਪੂਰੀ ਤਰ੍ਹਾਂ ਦੇ ਨਾਲ ਜਿਹੜਾ ਭਖਿਆ। ਲਾਸਟ ਟਾਈਮ ਜਦੋਂ ਆਪਣੀ ਗੱਲ ਹੋਈ ਸੀ ਕਿਸਾਨਾਂ ਦੇ ਵਿਰੋਧ ਨੂੰ ਲੈ ਕੇ, ਤੁਸੀਂ ਗੱਲ ਕੀਤੀ ਸੀਗੀ ਕਿ ਕਿਸਾਨ ਜਿਹੜੇ ਹੈਗੇ ਆ ਉਹ ਵਿਰੋਧ ਨਹੀਂ ਕਰ ਰਹੇ। ਥੋੜਾ ਜਿਹਾ ਉਹਨੂੰ ਸਮਝਾਓਗੇ ਤਫਤੀਸ਼ੀ ਨਾਲ, ਕਿਸ ਤਰ੍ਹਾਂ ਕਿਸਾਨ ਤੁਸੀਂ ਕਹਿੰਦੇ ਹੋ ਵਿਰੋਧ ਨਹੀਂ ਕਰ ਰਹੇ? ਕਿਉਂਕਿ ਜ਼ਿਆਦਾਤਰ ਜਿਹੜੇ ਵਿਰੋਧ ਕਰ ਰਹੇ ਉਹ ਕਿਸਾਨ ਦੇ ਪਾਰਟੀ ਦੇ ਝੰਡੇ ਦੇ ਥੱਲੇ, ਕਿਸਾਨਾਂ ਦੇ ਝੰਡੇ ਥੱਲੇ ਵਿਰੋਧ ਹੋ ਰਿਹਾ।
ਕਿਸਾਨਾਂ ਦੇ ਝੰਡਾ ਜ਼ਰੂਰ ਉਹਨਾਂ ਨੇ ਚੱਕਿਆ ਹੋਇਆ ਜੀ, ਪਰ ਇਹ ਅਸਲੀ ਕਿਸਾਨ ਬੰਦੀਆਂ ਨਹੀਂ ਹੈਗੀਆਂ, ਠੀਕ ਹੈ ਜੀ। ਜਿਹੜੀਆਂ ਅਸਲੀ ਕਿਸਾਨ ਬੰਦੀਆਂ, ਉਹ ਬੜੇ ਸੁਲਝੇ ਹੋਏ ਬੰਦੇ ਨੇ, ਬੜੇ ਐਕਸਪੀਰੀਅੰਸ ਨੇ। ਉਹਨਾਂ ਨੂੰ ਵੀ ਪਤਾ ਕਿ ਇਹ ਝੰਡੀਆਂ ਚੱਕ ਕੇ, ਹੁੱਲੜਬਾਜ਼ੀ ਕਰਕੇ ਕੰਮ ਹੱਲ ਨਹੀਂ ਹੁੰਦੇ। ਇਹ ਤਾਂ ਸ਼ਰਾਰਤੀ ਵਿਰੋਧੀ, ਪੋਲੀਟੀਕਲ ਸਿਆਸੀ ਵਿਰੋਧੀ ਨੇ ਜਿਹੜੇ ਵਿੱਚ ਵੜੇ ਹੋਏ ਆ ਝੰਡੀਆਂ ਚੱਕ ਕੇ। ਸ਼ਾਮ ਨੂੰ ਆਮ ਆਦਮੀ ਪਾਰਟੀ ਦੀ ਪੱਗ ਬੰਨ੍ਹ ਲੈਂਦੇ ਆ ਕਈ, ਕਈ ਅਕਾਲੀਆਂ ਦੀ ਪੱਗ ਬੰਨ੍ਹ ਲੈਂਦੇ ਆ ਤੇ ਦਿਨੇ ਝੰਡੀ ਹਰੀ ਚੱਕ ਲੈਂਦੇ ਨੇ। ਸੋ ਇਹ ਤਾਂ ਉਹਨਾਂ ਦਾ ਹਾਲ ਹੈਗਾ ਜੀ। ਸੋ ਅਸੀਂ ਸਾਰੇ ਪਿੰਡਾਂ ਜਾ ਰਹੇ ਹਾਂ, ਸਾਨੂੰ ਵੱਧ ਚੜ੍ਹ ਕੇ ਜੁਆਇਨਿੰਗਸ ਹੋ ਰਹੀਆਂ। ਤੁਸੀਂ ਅਖਬਾਰਾਂ 'ਚ ਦੇਖਦੇ ਹੀ ਹੋ, ਨਿਊਜ਼ 'ਚ ਪੜ੍ਹਦੇ ਹੀ ਹੋ, ਹਰ ਪਿੰਡ ਵਿੱਚ ਸਾਨੂੰ ਇੰਨਾ ਹੁੰਗਾਰਾ ਆ ਰਿਹਾ। ਉਹ ਜਿਹੜੇ ਜੁਆਇਨ ਕਰ ਰਹੇ ਉਹ ਕੌਣ ਨੇ? ਕਿਸਾਨ ਹੀ ਨੇ ਨਾ। ਇੱਥੋਂ ਤੱਕ ਕਿ ਕਈ ਕਿਸਾਨੀ ਯੂਨੀਅਨ ਦੇ ਲੀਡਰ ਸਾਡੇ ਨਾਲ ਜੁਆਇਨ ਕਰ ਰਹੇ ਹੈਗੇ ਆ। ਸੋ ਇਹ ਵਿਰੋਧ ਵਾਲੀ ਤਾਂ ਗੱਲ ਐਗਜ਼ਿਸਟ ਹੀ ਨਹੀਂ ਕਰਦੀ।
ਅੱਛਾ, ਜੇਕਰ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਜਦੋਂ ਤੁਸੀਂ ਸ਼ਹਿਰ ਦੇ ਵਿੱਚ ਪਿਛਲੇ ਇੱਕ ਹਫ਼ਤੇ ਤੋਂ ਕੈਂਪੇਨਿੰਗ ਲਗਾਤਾਰ ਕਰ ਰਹੇ ਹੋ ਜਲਾਲਾਬਾਦ ਦੇ ਵਿੱਚ, ਤਾਂ ਜਲਾਲਾਬਾਦ ਦੀ ਜੇਕਰ ਗੱਲ ਕਰੀਏ ਤਾਂ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ?
ਰਿਸਪੌਂਸ ਬਹੁਤ ਵਧੀਆ ਜੀ, ਬਹੁਤ ਪਿਆਰ ਨਾਲ ਲੋਕ ਮਿਲ ਰਹੇ ਨੇ। ਲੋਕ ਵੇਟ ਕਰ ਰਹੇ ਨੇ ਕਿ ਰਾਣਾ ਸੋਢੀ ਜੀ ਆਉਣ ਤੇ ਅਸੀਂ ਉਹਦਾ ਸਵਾਗਤ ਕਰੀਏ, ਤੇ ਲੋਕ ਵੇਟ ਕਰ ਰਹੇ ਕਿ 1 ਤਰੀਕ ਆਏ ਤੇ ਅਸੀਂ ਇੱਕੋ ਮੁੱਠ ਹੋ ਕੇ ਇਹ ਐਨ ਬਲਾਕ ਜਿਹਨੂੰ ਆਪਾਂ ਕਹਿੰਦੇ ਆ, ਇਹ ਸਾਰੀਆਂ ਵੋਟਾਂ ਬੀਜੇਪੀ ਦੇ ਹੱਕ ਵਿੱਚ ਭੁਗਤਾਈਆਂ ਜਾਣਗੀਆਂ। ਮੈਂ ਡਰ ਕੇ ਕਹਿੰਦਾ ਕਿ ਕਿਤੇ 70 ਤੋਂ 80% ਸ਼ਹਿਰ ਜਿਹੜੇ ਬੀਜੇਪੀ ਦੇ ਹੱਕ 'ਚ ਭੁਗਤਾਏ ਜਾਣਗੇ। ਹਾਂਜੀ, ਹਾਂਜੀ।
ਅੱਛਾ, ਗਰਮੀ ਬਹੁਤ ਜ਼ਿਆਦਾ ਹੈਗੀ ਹੈ, ਟੈਂਪਰੇਚਰ ਸਿਆਸਤ ਦਾ ਵੀ ਵਧਿਆ ਹੋਇਆ ਤੇ ਵੈਸੇ ਵੀ ਭਗਵਾਨ ਨੇ ਵੀ ਵਧਾ ਛੱਡਿਆ। ਇਹੋ ਜਿਹੇ ਦੇ ਵਿੱਚ ਕੀ ਕੋਈ ਆਸ਼ੰਕਾ ਇਹੀ ਜਤਾਈ ਜਾ ਰਹੀ ਹੈ ਕਿ ਕਿਤੇ ਪੋਲਿੰਗ ਤੇ ਇਸ ਦਾ ਅਸਰ ਨਾ ਪਵੇ, ਉਹਦੇ ਵਾਸਤੇ ਕੀ ਸੋਚ ਰੱਖਿਆ?
ਵੇਖੋ ਜੀ, ਪੋਲਿੰਗ ਪਾਰਟੀਆਂ ਨੇ, ਇਲੈਕਸ਼ਨ ਕਮਿਸ਼ਨ ਨੇ ਬਹੁਤ ਵਧੀਆ ਇੰਤਜ਼ਾਮ ਕੀਤੇ ਹੋਏ ਆ ਡਰਿੰਕਿੰਗ ਵਾਟਰ ਦਾ, ਟੈਂਟ ਲਾਉਣ ਦਾ, ਕਿ ਤਾਂ ਕਿ ਜਿਹੜੇ ਗਰਮੀ 'ਚ ਖੜ੍ਹੇ ਹੋਣਗੇ ਉਹਨਾਂ ਨੂੰ ਜੋ ਵੀ ਸਹੂਲਤਾਂ ਦਿੱਤੀਆਂ ਜਾਣ। ਅਸੀਂ ਆਪਦੇ ਵੱਲੋਂ ਵੀ ਪੂਰਾ ਇੰਤਜ਼ਾਮ ਕਰ ਰਹੇ ਹਾਂ। ਸਾਡੀਆਂ ਜਿਹੜੇ ਬੂਥਸ 'ਤੇ ਬੰਦੇ ਬੈਠਣਗੇ, ਬਾਹਰ ਬੈਠਣਗੇ, ਉਹ ਸਾਰਾ ਡਰਿੰਕਿੰਗ ਵਾਟਰ ਸਿਸਟਮ, ਪੱਖੇ ਪੁੱਖੇ ਲਾ ਕੇ ਅਸੀਂ ਸਾਰਾ ਸਿਸਟਮ ਬਣਾਵਾਂਗੇ ਤਾਂ ਕਿ ਜਿਹੜੇ ਆਮ ਵੋਟਰ ਹੈਗੇ ਉਹਨਾਂ ਨੂੰ ਕੋਈ ਤਕਲੀਫ ਨਾ ਹੋਵੇ। ਬਾਕੀ ਜਿਹੜੀ ਗੱਲ ਰਹੀ ਸਿਆਸੀ ਗਰਮੀ, ਉਹ ਤਾਂ ਹੈ ਹੀ ਹੈ ਤੇ ਵਧਣੀ ਵਧਣੀ ਹੈ, 1 ਤਰੀਕ ਤੱਕ ਤਾਂ ਇਹ ਵਧੇਗੀ ਜੀ।
ਤਾਂ ਇਹ ਸਨ ਰਘੂਮੀਤ ਸਿੰਘ ਸੋਢੀ, ਜੋ ਕਹਿੰਦੇ ਆ ਸਿਆਸੀ ਗਰਮੀ ਤਾਂ ਵਧਣੀ ਹੀ ਵਧਣੀ ਹੈ, ਹਾਲੇ 1 ਤਰੀਕ ਤੱਕ ਗਰਮੀ ਜਿਹੜੀ ਹੈ ਸਿਆਸਤ ਦੇ ਵਿੱਚ ਉਹ ਹੋਰ ਵਧੇਗੀ। ਫਿਲਹਾਲ ਜੇਕਰ ਗੱਲ ਕੀਤੀ ਜਾਵੇ ਤਾਂ ਚੋਣ ਕਮਿਸ਼ਨ ਦੇ ਵੱਲੋਂ ਵੀ ਵੋਟਰਾਂ ਦੇ ਲਈ ਕਈ ਸੁਵਿਧਾਵਾਂ ਦਾ ਇੰਤਜ਼ਾਮ ਕੀਤਾ ਗਿਆ ਹੈ। ਹਰ ਇੱਕ ਪਾਰਟੀ ਦੇ ਵੱਲੋਂ ਆਪਣੀ ਜਿੱਤ ਦਾ ਦਾਅਵਾ ਕੀਤਾ ਜਾ ਰਿਹਾ, ਹਰ ਇੱਕ ਪਾਰਟੀ ਵੋਟਰਾਂ ਤਾਈਂ ਅਪਰੋਚ ਕਰ ਰਹੀ ਹੈ, ਪਰ 1 ਤਰੀਕ ਨੂੰ ਲੋਕ ਕਿਸ ਦੇ ਹੱਕ ਦੇ ਵਿੱਚ ਫਤਵਾ ਦਿੰਦੇ ਆ, ਇਸ ਦੇ ਲਈ ਸਾਨੂੰ 4 ਜੂਨ ਦਾ ਇੰਤਜ਼ਾਰ ਕਰਨਾ ਪਏਗਾ। ਉਸ ਤੋਂ ਬਾਅਦ ਹੀ ਇਹ ਗੱਲ ਕਲੀਅਰ ਹੋ ਪਾਏਗੀ ਕਿ ਲੋਕਾਂ ਨੇ ਕਿਸ ਪਾਰਟੀ ਨੂੰ ਪਸੰਦ ਕੀਤਾ ਹੈ, ਕਿਹਦੀਆਂ ਨੀਤੀਆਂ ਦੇ ਨਾਲ ਲੋਕਾਂ ਨੇ ਆਪਣਾ ਫਤਵਾ ਜਿਹੜਾ ਹੈਗਾ ਕਿਸ ਦੇ ਹੱਕ ਦੇ ਵਿੱਚ ਜਾਰੀ ਕੀਤਾ ਹੈ। ਧੰਨਵਾਦ।